ਜਮਾਇਨੀ ਦੀ ਗੱਲ ਕਰ ਲਈਏ, ਮਿਥੁਨ ਰਾਸ਼ੀ ਹੈ ਜਿਹੜੀ, ਹਾਂਜੀ, ਤੇ ਉਹਨਾਂ ਦੇ ਲਈ ਕਿੱਦਾਂ ਦਾ ਰਹੂਗਾ ਇਹ ਸਾਲ?
ਮਿਥੁਨ ਰਾਸ਼ੀ ਦੀ, ਹਾਂਜੀ। ਦੇਖੋ, ਮਿਥੁਨ ਰਾਸ਼ੀ ਵਾਲੇ ਜਿਹੜੇ ਹੈਗੇ ਨੇ, ਇਹਨਾਂ ਨੂੰ ਹੈਲਥ ਦਾ ਧਿਆਨ ਰੱਖਣ ਦੀ ਲੋੜ ਹੈ। ਜਿਹੜੇ ਲੋਕ ਪੰਜਾਹ ਪਲੱਸ ਵਾਲੇ ਹੈਗੇ ਨੇ ਜਾਂ ਸੱਠ ਪਲੱਸ ਵਾਲੇ ਹੈਗੇ ਨੇ, ਉਹਨਾਂ ਨੂੰ ਆਪਣੇ ਰੂਟੀਨ ਡਾਇਗਨੋਸ ਵਗੈਰਾ ਕਰਵਾਉਂਦੇ ਰਹਿਣੇ ਚਾਹੀਦੇ ਨੇ।
ਹੂੰ
ਬਿਜ਼ਨਸ ਦੇ ਵਿੱਚ ਵੀ ਕਈ ਵਾਰੀ ਕੋਈ ਚੇਂਜਸ ਪੋਸੀਬਲ ਹੈਗੀਆਂ, ਜਾਂ ਕਿਸੇ ਦੀ ਜੌਬ ਚੱਲ ਰਹੀ ਹੈ, ਜੌਬ ਚੇਂਜਿੰਗ ਪੋਸੀਬਲ ਆ ਦੋ ਹਜ਼ਾਰ ਚੌਵੀ ਦੇ ਵਿੱਚ। ਕਿਸਮਤ ਨੂੰ ਐਨਹਾਂਸ ਕਰਨ ਲਈ ਜਾਂ ਸਿਹਤ ਵਾਸਤੇ ਹਰਾ ਪੰਨਾ, ਨੀਲਮ ਪਾਣਾ ਜਾਂ ਸ਼ੁੱਕਰ ਦਾ ਸਟੋਨ ਪਾਣਾ ਇਹਨਾਂ ਲਈ ਵਧੀਆ ਰਹੂਗਾ। ਜੇ ਉਪਾਅ ਦੀ ਗੱਲ ਕਰੀਏ ਸਿਹਤ ਵਾਸਤੇ ਜਾਂ ਹੋਰ ਸਾਰੇ ਕੰਮਾਂ ਦੇ ਲਈ, ਤਾਂ ਇਹ ਵੀ ਮੰਗਲਵਾਰ ਵਾਲੇ ਦਿਨ ਆਟਾ ਗੁੜ ਦਾਨ ਕਰ ਸਕਦੇ ਨੇ ਤੇ ਸ਼ਨੀਵਾਰ ਵਾਲੇ ਦਿਨ ਜਿਹੜਾ ਹੈਗਾ ਸਤਨਾਜਾ ਪੰਛੀਆਂ ਜਾਂ ਕੀੜਿਆਂ ਨੂੰ ਪਾ ਸਕਦੇ ਨੇ ਔਰ ਡੇਲੀ ਪਾਠ ਮੈਡੀਟੇਸ਼ਨ ਕਰਦੇ ਰਹਿਣ। ਰੈੱਡ ਕਲਰ ਥੋੜਾ ਘੱਟ ਯੂਜ਼ ਕਰਨ, ਕਿਉਂਕਿ ਉਹਦੇ ਨਾਲ ਇਹਨਾਂ ਦੇ ਹੈਲਥ ਇਸ਼ੂਜ਼ ਵੱਧ ਸਕਦੇ ਨੇ।
ਹੂੰ ਹੂੰ
ਦੇਖੋ, ਜਿਹੜੇ ਵ੍ਰਿਸ਼ਚਿਕ ਰਾਸ਼ੀ ਵਾਲੇ ਨੇ, ਇਹਨਾਂ ਤੇ ਵੀ ਸ਼ਨੀ ਦਾ ਥੋੜਾ ਜਿਹਾ ਯਾਨੀ ਕਿ ਥੋੜਾ ਸਲੋ ਟਾਈਮ ਚੱਲਦਾ ਪਿਆ। ਫੋਰਥ ਸੈਟਰਨ ਹੋਣ ਕਰਕੇ ਕੰਮ ਡਿਲੇ ਹੁੰਦੇ ਨੇ। ਜੇ ਕੋਈ ਬੰਦਾ ਪ੍ਰਾਪਰਟੀ ਲੈਣੀ ਚਾਹ ਰਿਹਾ ਜਾਂ ਕਨਵੈਂਸ ਲੈਣੀ ਚਾਹ ਰਿਹਾ, ਤਾਂ ਪ੍ਰਾਪਰਟੀ ਜਿਹੜੀ ਹੈਗੀ ਆ ਡਿਸਪਿਊਟਡ ਪ੍ਰਾਪਰਟੀ ਤੋਂ ਬਚਣਾ ਚਾਹੀਦਾ।
ਹੂੰ
ਕੋਈ ਲੋਨ ਲੈਣਾ ਹੋਵੇ, ਉਹਦੇ ਵਿੱਚ ਡਿਲੇ ਹੋ ਸਕਦਾ। Students ਦੇ ਲਈ ਵੀ ਐਜੂਕੇਸ਼ਨ ਦੇ ਲਈ ਜ਼ਿਆਦਾ ਮਿਹਨਤ ਦੀ ਲੋੜ ਹੈ। ਮਿਹਨਤ ਦੇ ਅਕੋਰਡਿੰਗ ਥੋੜਾ ਰਿਜ਼ਲਟ ਘੱਟ ਮਿਲੂਗਾ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਵੀ।
ਹੂੰ
ਡਿਪਰੈਸ਼ਨ ਤੋਂ ਬਚਣ ਦੇ ਲਈ ਥੋੜਾ ਬਹੁਤਾ ਪਾਠ, ਮੈਡੀਟੇਸ਼ਨ, ਪ੍ਰਮਾਤਮਾ ਦਾ ਸਹਾਰਾ ਜ਼ਰੂਰ ਲੈਣ ਦੀ ਲੋੜ ਹੈ। ਖਾਸ ਕੰਮ ਲਈ ਜਾਣ ਦੇ ਟਾਈਮ ਤੇ ਕਾਲਾ ਰੰਗ ਨਾ ਪਾਉਣ ਤਾਂ ਇਹਨਾਂ ਲਈ ਚੰਗਾ ਰਹੂਗਾ। ਮੋਤੀ ਪੁਖਰਾਜ ਪਾ ਕੇ ਆਪਣੀ ਕਿਸਮਤ ਦੇ ਲੱਕ ਫੈਕਟਰ ਨੂੰ ਇਹ ਵਧਾ ਸਕਦੇ ਨੇ। ਸ਼ਨੀਵਾਰ ਨੂੰ ਸਾਬਤ ਮਾਂਹ ਦਾਨ ਕੀਤੇ ਜਾ ਸਕਦੇ ਨੇ। ਬੁੱਧਵਾਰ ਨੂੰ ਸਤਨਾਜਾ ਪੰਛੀਆਂ ਜਾਂ ਕੀੜਿਆਂ ਨੂੰ ਪਾ ਸਕਦੇ ਨੇ। ਕੁੱਲ ਮਿਲਾ ਕੇ ਤਕਰੀਬਨ Students ਤੋਂ ਇਲਾਵਾ ਤਕਰੀਬਨ ਇਹਨਾਂ ਲਈ ਸਾਲ ਇਹ ਵਧੀਆ ਰਹੂਗਾ, ਪਰ ਇਹ ਆ ਵੀ ਤੁਹਾਡੇ ਰਿਜ਼ਲਟ ਸਲੋ ਰਹਿਣਗੇ, ਉਸ ਚੀਜ਼ ਕਰਕੇ ਰੇਸ ਜਿੰਨੀ ਲਗਾਣੀ ਚਾਹੁੰਦੇ ਨੇ ਉਨੀ ਨਹੀਂ ਲੱਗੂਗੀ। ਧਨੂ ਰਾਸ਼ੀ ਵਾਲਿਆਂ ਲਈ ਜਿਹੜਾ ਦੋ ਹਜ਼ਾਰ ਚੌਵੀ ਦਾ ਸਾਲ ਵਧੀਆ ਰਹੂਗਾ। ਪ੍ਰਾਪਰਟੀ ਜਾਂ ਕਨਵੈਂਸ ਨੂੰ ਲੈ ਕੇ ਥੋੜਾ ਇਹਨਾਂ ਨੂੰ ਯਾਨੀ ਕਿ ਲੈਣ ਦੇ ਟਾਈਮ ਤੇ ਥੋੜਾ ਧਿਆਨ ਰੱਖਣਾ ਚਾਹੀਦਾ। ਪ੍ਰਾਪਰਟੀ ਯਾਨੀ ਕਿ ਡੀਲ ਕਰਦੇ ਟਾਈਮ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰਨ। ਵਿਦੇਸ਼ ਯਾਤਰਾ ਦੇ ਵੀ ਯੋਗ ਪੋਸੀਬਲ ਨੇ ਇਹਨਾਂ ਦੇ। ਕੁੱਲ ਮਿਲਾ ਕੇ ਇਹਨਾਂ ਦਾ ਸਾਲ ਇਹ ਵਧੀਆ ਚੱਲਦਾ। ਔਰ ਜਿਹੜੇ ਉਪਾਅ ਇਹਨਾਂ ਦੇ ਹੈਗੇ ਨੇ, ਇਹ ਕਦੇ ਸ਼ੁੱਕਰਵਾਰ ਨੂੰ ਚਿੱਟੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਨੇ, ਸ਼ਨੀਵਾਰ ਨੂੰ ਸਾਬਤ ਮਾਂਹ ਦਾਨ ਕਰ ਸਕਦੇ ਨੇ ਕਿਸੇ ਧਾਰਮਿਕ ਸਥਾਨ ਤੇ, ਔਰ ਮਾਣਿਕ ਤੇ ਪੁਖਰਾਜ ਪਾ ਕੇ ਰੱਖਣ ਤਾਂ ਇਹਨਾਂ ਲਈ ਬਿਜ਼ਨਸ ਲਈ ਜਾਂ ਜੌਬ ਲਈ ਵਧੀਆ ਰਹੂਗਾ।
ਹੂੰ ਹੂੰ
Students ਲਈ ਮੂੰਗਾ ਤੇ ਪੁਖਰਾਜ ਪਾਇਆ ਜਾ ਸਕਦਾ। ਕੁੱਲ ਮਿਲਾ ਕੇ ਸਾਲ ਇਹਨਾਂ ਦਾ ਦੋ ਹਜ਼ਾਰ ਤੇਈ ਨਾਲੋਂ ਦੋ ਹਜ਼ਾਰ ਚੌਵੀ ਬੈਟਰ ਜਾਊਗਾ।
ਠੀਕ ਹੈ। ਤੇ ਦਸਵੀਂ ਰਾਸ਼ੀ ਹੁਣ ਕੈਪਰੀਕੌਨ ਦੀ ਗੱਲ ਕਰਦੇ ਹਾਂ, ਮਕਰ ਰਾਸ਼ੀ, ਇਹਨਾਂ ਲਈ ਦੋ ਹਜ਼ਾਰ ਚੌਵੀ।
ਦੇਖੋ, ਜਿਹੜੀ ਕੈਪਰੀਕੌਰਨ ਰਾਸ਼ੀ ਹੈ, ਕੈਪਰੀਕੌਰਨ ਰਾਸ਼ੀ ਤੇ ਸ਼ਨੀ ਦੀ ਸਾਢੇ ਸੱਤੀ ਪਿਛਲੇ ਪੰਜ ਸਾਲ ਤੋਂ ਚੱਲ ਰਹੀ ਹੈ। ਜਿਹੜੇ ਵੀ ਲੋਕ ਤੁਹਾਡੇ ਦਰਸ਼ਕ ਸੁਣ ਰਹੇ ਹੋਣਗੇ, ਉਹਨਾਂ ਦਾ ਇਹ ਪ੍ਰੈਕਟੀਕਲ ਹੋਏਗਾ, ਪਿਛਲੇ ਪੰਜ ਸਾਲ ਦੇ ਵਿੱਚ ਇਹਨਾਂ ਨੇ ਬੜੀਆਂ ਪ੍ਰੋਬਲਮਸ ਦੇਖੀਆਂ ਹੋਣਗੀਆਂ।
ਠੀਕ ਹੈ। ਹੂੰ ਹੂੰ ਹੂੰ
ਰਾਸ਼ੀ ਬਸ਼ਰਤੇ ਕਿ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਰਾਸ਼ੀ ਕਿਹੜੀ ਹੋਣੀ ਚਾਹੀਦੀ ਹੈ, ਰਾਸ਼ੀ ਮੂਨ ਸਾਈਨ ਹੋਣਾ ਚਾਹੀਦਾ।
ਰਾਸ਼ੀਆਂ ਤੇ ਆਪਾਂ ਬਾਅਦ ਚ ਆਉਂਦੇ ਹਾਂ, ਪਹਿਲਾਂ ਕੈਪਰੀਕੌਨ।
ਹਾਂ, ਮੂਨ ਸਾਈਨ,
ਹਾਂ।
ਹੂੰ
ਕਿਉਂਕਿ ਮੂਨ ਸਾਈਨ ਦੇ ਹਿਸਾਬ ਨਾਲ ਇਹਨਾਂ ਤੇ ਸ਼ਨੀ ਦੀ ਸਾਢੇ ਸੱਤੀ ਪੰਜ ਸਾਲ ਤੋਂ ਚੱਲਦੀ ਹੈ।
ਹੂੰ
ਪੰਜ ਸਾਲ ਤੋਂ ਇਹਨਾਂ ਦਾ ਜਿਹੜਾ ਟਾਈਮ ਹੈ, ਜੋ ਇਹ ਕਰਨਾ ਚਾਹੁੰਦੇ ਨੇ ਉਹ ਨਹੀਂ ਹੋ ਰਿਹਾ
ਹੂੰ
ਹੂੰ
ਤੇ ਸਟਰਗਲ ਇਹਨਾਂ ਨੂੰ ਜ਼ਿਆਦਾ ਦੇਖਣਾ ਪੈ ਰਿਹਾ ਪਿਛਲੇ ਪੰਜ ਸਾਲ ਤੋਂ।
ਹੂੰ ਹੂੰ
ਔਰ ਇਹ ਸਾਲ ਵੀ ਜਿਹੜਾ ਹੈਗਾ, ਇਹਦੇ ਵਿੱਚ ਇਹਨਾਂ ਨੂੰ ਜਿੱਦਾਂ ਦੋ ਚਾਰ ਮਹੀਨੇ ਰਿਜ਼ਲਟ ਵਧੀਆ ਮਿਲੂ, ਦੋ ਚਾਰ ਮਹੀਨੇ ਫਿਰ ਡਾਊਨ ਜਾਊਗਾ, ਯਾਨੀ ਕਿ ਤਕਰੀਬਨ ਅਪਸ ਡਾਊਨ ਵਾਲਾ ਟਾਈਮ ਹੈ।
ਹੂੰ
ਥੋੜਾ ਕੌਨਫੀਡੈਂਸ ਬਣਾ ਕੇ ਰੱਖਣ ਦੀ ਲੋੜ ਹੈ, ਕਿਉਂਕਿ ਸ਼ਨੀ ਦੀ ਸਾਢੇ ਸੱਤੀ ਇਹਨਾਂ ਦੀ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਹੈ ਹਜੇ ਹਜੇ ਡੇਢ ਸਾਲ ਦੀ।
ਹੂੰ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ, ਠੀਕ ਹੈ।
ਹਾਂਜੀ ਹਾਂ। ਤੇ ਸ਼ਨੀਵਾਰ ਵਾਲੇ ਦਿਨ ਜਿੱਦਾਂ ਸਰ੍ਹੋਂ ਦਾ ਤੇਲ ਵਗੈਰਾ ਕਿਤੇ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਨੇ, ਜਿੱਦਾਂ ਕੋਈ ਲੰਗਰ ਦੇ ਵਿੱਚ ਦੇ ਸਕਦੇ ਨੇ।
ਹੂੰ
ਇਸ ਤੋਂ ਇਲਾਵਾ ਜਾਣੀ ਕਿ ਪਾਠ ਮੈਡੀਟੇਸ਼ਨ ਕਰਦੇ ਰਹਿਣ।
ਹੂੰ
ਵੀਰਵਾਰ ਨੂੰ ਪੀਲੀਆਂ ਚੀਜ਼ਾਂ ਦਾ ਦਾਨ ਕਰ ਕਰ ਸਕਦੇ ਨੇ, ਇਹਨਾਂ ਲਈ ਬੈਟਰ ਰਹੂਗਾ। ਨੀਲਮ ਪਾਇਆ ਜਾ ਸਕਦਾ ਸਾਢੇ ਸੱਤੀ ਲੱਗਣ ਦੇ ਬਾਵਜੂਦ ਵੀ, ਕਿਉਂਕਿ ਸ਼ਨੀ ਪੋਜ਼ਿਟਿਵ ਪਲੈਨਟ ਹੈ ਇਹਨਾਂ ਦਾ, ਇਸ ਕਰਕੇ ਆਪਾਂ ਸਾਬਤ ਮਾਂਹ ਵੀ ਦਾਨ ਨਹੀਂ ਕਰਾ ਰਹੇ ਇਹਨਾਂ ਦੇ, ਸਿਰਫ ਤੇਲ ਦਾਨ ਕਰਾ ਸਕਦੇ ਹਾਂ।
ਹੂੰ ਹੂੰ
ਔਰ ਇਸ ਤੋਂ ਇਲਾਵਾ ਕੁੱਤੇ ਨੂੰ ਰੋਟੀ ਬਿਸਕਿਟ ਪਾ ਸਕਦੇ ਨੇ ਮੰਗਲਵਾਰ ਦੇ ਮੰਗਲਵਾਰ ਵਾਲੇ ਦਿਨ। ਨੀਲਮ ਤੇ ਹਰਾ ਪੰਨਾ ਪਾਣਾ ਇਹਨਾਂ ਲਈ ਲੱਕ ਫੈਕਟਰ ਨੂੰ ਐਨਹਾਂਸ ਕਰੂਗਾ।
ਪਰ ਜੇ ਸਾਠ ਸਤੀ
ਜਿਹੜੇ Students ਨੇ ਉਹਨਾਂ ਨੂੰ ਵੀ ਸਾਢੇ ਸੱਤੀ ਕਰਕੇ ਜਿਹੜੇ ਰਿਜ਼ਲਟ ਥੋੜੇ ਨੈਗੇਟਿਵ ਮਿਲਦੇ ਨੇ।
ਤੇ ਉਦੋਂ ਨੀਲਮ ਪਾ ਲਈਏ ਤੇ ਉਹ ਐਨਹਾਂਸ ਨਹੀਂ ਹੋ ਜੂਗੇ ਨੈਗੇਟਿਵ ਰਿਜ਼ਲਟ?
ਨਹੀਂ, ਕਿਉਂਕਿ ਪਲੈਨਟ ਪੋਜ਼ਿਟਿਵ ਆ ਤੁਹਾਡਾ, ਪਲੈਨਟ ਪੋਜ਼ਿਟਿਵ ਆ।
ਠੀਕ ਹੈ,
ਮੈਂ ਤੁਹਾਨੂੰ ਇਸ ਟੌਪਿਕ ਤੇ ਗੱਲ ਕਰਾਂਗੇ।
ਚਲੋ ਹਾਂ।
ਮੰਗਲੀਕ ਜਿਸ ਤਰ੍ਹਾਂ ਹੁੰਦਾ, ਕਈਆਂ ਦਾ ਮੰਗਲੀਕ ਪੋਜ਼ਿਟਿਵ ਹੁੰਦਾ, ਕਈਆਂ ਦਾ ਮੰਗਲੀਕ ਵੀ ਨੈਗੇਟਿਵ ਹੁੰਦਾ।
ਹੂੰ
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 ਸਾਰੇ ਮੰਗਲੀਕ ਵੀ ਗਲਤ ਨਹੀਂ ਹੁੰਦੇ, ਸਾਰੀਆਂ ਸਾਢੇ ਸੱਤੀਆਂ ਵੀ ਗਲਤ ਨਹੀਂ ਹੁੰਦੀਆਂ, ਪਰ ਇਹ ਆ ਵੀ ਇੱਕ ਬੰਦੇ ਦੀ ਸਪੀਡ ਸਲੋ ਹੋ ਜਾਂਦੀ ਹੈ ਸਾਢੇ ਸੱਤੀ ਦੇ ਵਿੱਚ।
ਹੂੰ
ਮੰਨ ਲਓ ਜਿੰਨੀ ਸਪੀਡ ਨਾਲ ਤੁਸੀਂ ਭੱਜਣਾ ਚਾਹੁੰਦੇ ਹੋ, ਮੰਨ ਲਓ ਤੁਹਾਡਾ ਇੱਕ ਟਾਰਗੇਟ ਹੈ ਜੀ ਮੈਂ ਇੱਕ ਮਹੀਨੇ 'ਚ ਆਹ ਕੰਮ ਅਚੀਵ ਕਰਨਾ,
ਹੂੰ
ਹੂੰ
ਜਦੋਂ ਕੰਮ ਨੂੰ ਤਿੰਨ ਮਹੀਨੇ ਲੱਗਦੇ ਨੇ ਤਾਂ ਬੰਦਾ ਡਿਪਰੈਸ ਹੁੰਦਾ ਹੈ। ਡਿਪਰੈਸ਼ਨ ਦਾ ਕਾਰਨ ਇਹ ਹੁੰਦਾ, ਰੇਸ ਨਹੀਂ ਲੱਗਦੀ।
ਜੀ ਬਿਲਕੁਲ,
ਬਾਕੀ ਸਾਢੇ ਸੱਤੀ ਮਾੜੀ ਨਹੀਂ ਹੁੰਦੀ, ਚੰਗੀ ਹੁੰਦੀ ਹੈ। ਸਾਢੇ ਸੱਤੀ ਤੁਹਾਨੂੰ ਕਈ ਵਾਰੀ ਨਾ ਬਲਾਈਂਡ
ਇਹ ਤੇ ਆਪਾਂ ਅਲੱਗ ਗੱਲ ਕਰਦੇ ਹਾਂ।
ਹੂੰ
ਫੇਥ ਹੁੰਦਾ ਤੁਹਾਨੂੰ ਆਪਣੇ ਰਿਸ਼ਤੇਦਾਰਾਂ ਤੇ, ਦੋਸਤਾਂ ਮਿੱਤਰਾਂ ਤੇ,
ਹੂੰ
ਹੂੰ
ਇਹ ਉਹਦੇ ਵਿੱਚੋਂ ਫਿਲਟਰ ਕਰ ਦਿੰਦੀ ਹੈ ਉਹਨਾਂ ਲੋਕਾਂ ਨੂੰ। ਤੁਹਾਨੂੰ ਅਸਲੀਅਤ ਦੀ ਪਹਿਚਾਣ ਹੁੰਦੀ ਹੈ, ਤੁਹਾਡੇ ਅਸਲੀ ਰਿਸ਼ਤੇਦਾਰ ਦੋਸਤ ਮਿੱਤਰ ਹੈ ਕੌਣ ਨੇ।
ਹੂੰ
ਇਸ ਇੰਟਰਵਿਊ 'ਚ ਅੱਗੇ ਗੱਲ ਕਰਦੇ ਹਾਂ ਤੇ ਹਾਂ।
ਤੇ ਇਹ ਇਹ ਨੀਲਮ ਪੰਨਾ ਪਾ ਸਕਦੇ ਨੇ।
ਹੂੰ
ਬਾਕੀ ਜਿਹੜੇ ਸ਼ਨੀ ਦਾ ਤੇਲ ਦਾਨ ਕਰ ਸਕਦੇ ਨੇ, ਜਾਂ ਆਪਾਂ ਕਹੀਏ ਵੀ ਕੁੱਤੇ ਨੂੰ ਰੋਟੀ ਬਿਸਕਿਟ ਪਾ ਸਕਦੇ ਨੇ।
ਠੀਕ ਹੈ।
ਤਕਰੀਬਨ ਸਾਲ ਥੋੜਾ ਸਲੋ ਹੈਗਾ ਇਹਨਾਂ ਲਈ, ਕੌਨਫੀਡੈਂਸ ਬਣਾ ਕੇ ਰੱਖਣ, ਪਾਠ ਪੂਜਾ ਕਰਦੇ ਰਹਿਣ।
ਹੂੰ ਤੇ ਐਕਵੇਰੀਅਸ ਕੁੰਭ ਰਾਸ਼ੀ, ਉਹਨਾਂ ਲਈ ਕਿੱਦਾਂ ਦਾ ਰਹੂਗਾ ਦੋ ਹਜ਼ਾਰ ਚੌਵੀ ਗਿਆਰ੍ਹਵੀਂ?
ਦੇਖੋ, ਕੁੰਭ ਰਾਸ਼ੀ ਤੇ ਵੀ ਸ਼ਨੀ ਦਾ ਪੀਕ ਟਾਈਮ ਚੱਲਦਾ ਪਿਆ, ਸ਼ਨੀ ਦੇ ਸਾਢੇ ਸੱਤੀ ਦਾ।
ਹੂੰ
ਹੂੰ
ਇਹਨਾਂ ਦੇ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ ਸਾਢੇ ਸੱਤੀ ਚੱਲਦੀ ਨੂੰ, ਔਰ ਸਾਢੇ ਤਿੰਨ ਸਾਲ ਹੀ ਹਜੇ ਹੋਰ ਪਏ ਨੇ। ਇਸ ਟਾਈਮ ਯਾਨੀ ਕਿ ਸਾਢੇ ਸੱਤੀ ਦਾ ਸਭ ਤੋਂ ਜ਼ਿਆਦਾ ਇਫੈਕਟ ਐਕੁਏਰੀਅਸ ਦੇ ਉੱਤੇ ਕੁੰਭ ਰਾਸ਼ੀ ਤੇ ਹੀ ਚੱਲਦਾ ਪਿਆ।
ਹੂੰ ਹੂੰ
ਕੁੰਭ ਰਾਸ਼ੀ ਵਾਲਿਆਂ ਦੇ ਜਿਹੜੇ ਵੀ ਕੰਮ ਨੇ, ਮੰਨ ਲਓ ਕੋਈ ਮੈਰਿਜ ਦਾ ਕੰਮ ਹੈ ਜਾਂ ਕੋਈ ਐਜੂਕੇਸ਼ਨ ਦੇ ਵਿੱਚ ਨੇ, ਕਈਆਂ ਦੇ ਯਾਨੀ ਕਿ ਈਵਨ ਕਈ ਵਾਰੀ ਸਾਲ ਵੀ ਖਰਾਬ ਹੋ ਸਕਦੇ ਨੇ,
ਹੂੰ
ਹੂੰ
ਜਿੱਦਾਂ ਐਜੂਕੇਸ਼ਨ ਦੇ ਵਿੱਚ ਕੋਈ ਸਾਲ ਬ੍ਰੇਕ ਹੋ ਜਾਂਦਾ।
ਹੂੰ
ਤੇ ਇਸ ਕਰਕੇ ਜ਼ਿਆਦਾ ਮਿਹਨਤ ਦੀ ਲੋੜ ਹੈ, ਓਵਰ ਕੌਨਫੀਡੈਂਸ ਤੋਂ ਬਚਣ ਦੀ ਲੋੜ ਹੈ।
ਹੂੰ
ਕਿਤੇ ਕੋਈ ਸਾਈਨ ਕਰਨੇ ਆ ਜਾਂ ਕਿਸੇ ਦੀ ਗਰੰਟੀ ਪਾਣੀ ਹੈ ਜਾਂ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ ਚਾਹੀਦਾ।
ਹੂੰ
ਕਰਜ਼ਿਆਂ ਤੇ ਕੰਟਰੋਲ ਕਰਨ ਦੀ ਲੋੜ ਹੈ, ਚਾਹੇ ਉਹ ਮਕਰ ਰਾਸ਼ੀ ਵੀ ਸੀਗੀ ਚਾਹੇ ਕੁੰਭ ਰਾਸ਼ੀ ਵੀ ਹੈ।
ਹੂੰ
ਸਾਢੇ ਸੱਤੀ ਦੇ ਵਿੱਚ ਬੰਦਾ ਕਈ ਵਾਰੀ ਕਰਜ਼ੇ ਦੇ ਵਿੱਚ ਓਵਰ ਕੌਨਫੀਡੈਂਸ ਦੇ ਵਿੱਚ ਕੋਈ ਵੱਡੇ ਪ੍ਰੋਜੈਕਟ ਲਾ ਕੇ ਜਾਂ ਉਹਦੇ ਪੈਸਾ ਮਿਸਮੈਚ ਹੋ ਜਾਂਦਾ, ਲੈਂਦਾ ਕਿਸੇ ਕੰਮ ਲਈ ਹੈ, ਯੂਜ਼ ਕਿਤੇ ਹੋਰ ਹੋ ਜਾਂਦਾ, ਕਰਜ਼ੇ ਨੂੰ ਵਧਾ ਦਿੰਦੀ ਹੈ। ਬੰਦੇ ਦੀ ਇਨਕਮ ਦਾ ਜਿਹੜਾ ਪਾਰਟ ਹੈ, ਸੌ ਦੇ ਵਿੱਚੋਂ ਨੱਬੇ ਰੁਪਏ ਵਿਆਜਾਂ 'ਚ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਹੂੰ
ਲਾਇਬਿਲਟੀਆਂ ਤੇ ਕੰਟਰੋਲ ਰੱਖਣ ਦੀ ਲੋੜ ਹੈ। ਔਰ ਇਹ ਵੀ ਸ਼ਨੀਵਾਰ ਵਾਲੇ ਦਿਨ ਜਿਸ ਤਰ੍ਹਾਂ ਤੇਲ ਦਾਨ ਕਰ ਸਕਦੇ ਨੇ, ਇਸ ਤੋਂ ਇਲਾਵਾ ਸੋਮਵਾਰ ਨੂੰ ਚਿੱਟੀਆਂ ਚੀਜ਼ਾਂ ਦਾ ਦਾਨ ਕਰਨਗੇ, ਇਹਨਾਂ ਲਈ ਚੰਗਾ ਰਹੂਗਾ। ਸਾਢੇ ਸੱਤੀ ਦੇ ਉਹਦੇ ਨਾਲ ਇਫੈਕਟ ਘਟਣਗੇ। ਨੀਲਮ ਹਰਾ ਪੰਨਾ ਪਾਣਾ ਜਾਂ ਟੋਪਾਜ਼ ਪਾਣਾ ਇਹਨਾਂ ਲਈ ਚੰਗਾ ਰਹੂਗਾ।
ਠੀਕ ਹੈ। ਤੇ ਬਾਰ੍ਹਵੀਂ ਰਾਸ਼ੀ ਜੀ?
ਪੈਸੇ ਬਲੌਕ ਹੋਣ ਤੋਂ ਕੁੰਭ ਰਾਸ਼ੀ ਵਾਲਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ।
ਠੀਕ ਹੈ, ਸਿੰਘ ਰਾਸ਼ੀ ਵਾਲਿਆਂ ਵਾਂਗੂ।
ਹਾਂ
ਹੂੰ
ਤੇ ਹਾਂਜੀ ਹਾਂਜੀ।
ਹਾਂ, ਐਕੁਏਰੀਅਸ ਲਈ, ਕੁੰਭ ਰਾਸ਼ੀ ਲਈ।
ਤੇ
ਹਾਂਜੀ, ਹੁਣ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ। ਦੇਖੋ, ਮੀਨ ਰਾਸ਼ੀ ਤੇ ਹਜੇ ਫਸਟ ਪਾਰਟ ਚੱਲਦਾ ਸਾਢੇ ਸੱਤੀ ਦਾ। ਇਹਨਾਂ ਤੇ ਸਾਢੇ ਸੱਤੀ ਸ਼ੁਰੂ ਹੋਈ ਨੂੰ ਹਜੇ ਇੱਕ ਸਾਲ ਹੋਇਆ, ਇੱਕ ਡੇਢ ਸਾਲ ਹੋਇਆ। ਇਹਨਾਂ ਦੇ ਥੋੜ੍ਹੀਆਂ ਥੋੜ੍ਹੀਆਂ ਟੈਨਸ਼ਨਾਂ ਵਧਣੀਆਂ ਸ਼ੁਰੂ ਹੁੰਦੀਆਂ, ਇਸ ਕਰਕੇ ਲੋਨ ਕੰਟਰੋਲ 'ਚ ਰੱਖਣੇ ਚਾਹੀਦੇ ਨੇ।
ਹੂੰ।
ਕੋਈ ਬਹੁਤ ਵੱਡੀ ਪਲਾਨਿੰਗ ਕਰਦੇ ਨੇ ਤਾਂ ਉਹਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਸੋਚ ਸਮਝ ਕੇ ਕੋਈ ਸਟੈਪ ਚੱਕਣ ਵੀ ਕਿਤੇ ਆਪਾਂ ਆਪਣਾ ਫਾਈਨੈਂਸ਼ੀਅਲ ਸਿਸਟਮ ਵਿਗਾੜ ਕੇ ਨਾ ਬੈਠ ਜਾਈਏ। ਐਜੂਕੇਸ਼ਨ ਦੇ ਵਿੱਚ ਜਿਹੜੇ ਹੈਗੇ ਨੇ, ਜਿਨ੍ਹਾਂ ਦੀ ਪੜ੍ਹਾਈ ਹਜੇ ਰਹਿੰਦੀ ਹੈ, ਜੇ ਇੱਕ ਦੋ ਸਾਲ 'ਚ ਕਲੀਅਰ ਹੁੰਦੀ ਹੈ ਸਾਰੀ ਪੜ੍ਹਾਈ ਇਹਨਾਂ ਦੀ, ਮੰਨ ਲਓ ਪੜ੍ਹਾਈ ਕੰਪਲੀਟ ਹੁੰਦੀ ਹੈ ਤਾਂ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦਾ ਟਾਈਮ ਥੋੜ੍ਹਾ ਪੱਚੀ ਤੋਂ ਸਤਾਈ ਦੇ ਵਿੱਚ ਥੋੜ੍ਹਾ ਅੱਗੇ ਜਾ ਕੇ ਵੀਕ ਹੋ ਜਾਊਗਾ ਪੜ੍ਹਾਈ ਦੇ ਵਿੱਚ। ਤੇ ਹੈਲਥ ਦਾ ਵੀ ਧਿਆਨ ਰੱਖਣ ਦੀ ਲੋੜ ਹੈ, ਖਰਚਿਆਂ ਤੇ ਕੰਟਰੋਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪੈਸਾ ਨਹੀਂ ਟਿਕੂਗਾ।
ਹੂੰ ਹੂੰ
ਖਰਚਿਆਂ ਤੇ ਥੋੜ੍ਹਾ ਫਲੋ ਖਰਚਿਆਂ ਦਾ ਜ਼ਿਆਦਾ ਰਹੂਗਾ। ਤੇ ਵਿਦੇਸ਼ ਯਾਤਰਾ ਲਈ ਟਰਾਈ ਕਰਦੇ ਨੇ ਤਾਂ ਸਾਢੇ ਸੱਤੀ ਕਰਕੇ ਉਹਦੇ ਵਿੱਚ ਵੀ ਥੋੜ੍ਹੇ ਡਿਲੇ ਹੋ ਸਕਦੇ ਨੇ,
ਹੂੰ।
ਹੂੰ
ਡਿਲੇ ਹੋ ਸਕਦੇ ਨੇ। Students ਨੂੰ ਵੀ ਜ਼ਿਆਦਾ ਮਿਹਨਤ ਦੀ ਕਰਨ ਕਰਨ ਦੀ ਲੋੜ ਹੈ ਔਰ ਜਿੰਨੀ ਮਿਹਨਤ ਕਰੋਗੇ ਉਹਦਾ ਰਿਜ਼ਲਟ ਥੋੜ੍ਹਾ ਵੀਕ ਰਹੂਗਾ।
ਹੂੰ।
ਸ਼ਨੀਵਾਰ ਦੇ ਦਾਨ ਕਰੋ। ਇਸ ਤੋਂ ਇਲਾਵਾ ਸ਼ੁੱਕਰਵਾਰ ਨੂੰ ਚਿੱਟੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਨੇ। ਮੋਤੀ ਪੁਖਰਾਜ ਪਾਣਾ ਜਾਂ ਮੂੰਗਾ ਪਾਣਾ ਇਹਨਾਂ ਲਈ ਇਹਨਾਂ ਦੇ ਕਿਸਮਤ ਦੇ ਫੈਕਟਰ ਨੂੰ ਵਧਾਊਗਾ। ਕੁੱਲ ਮਿਲਾ ਕੇ ਯਾਨੀ ਕਿ ਸਾਢੇ ਸੱਤੀ ਦਾ ਇਫੈਕਟ ਹੋਣ ਕਰਕੇ ਇਹਨਾਂ ਨੂੰ ਥੋੜ੍ਹਾ ਡਿਪਰੈਸ਼ਨ ਕੀਤੀ ਜਾ ਸਕਦੀ ਹੈ।
ਠੀਕ ਹੈ।
ਸ਼ੁਭ ਕਰਮ ਕਰੋ ਤਾਂ ਚੰਗਾ ਰਹੂਗਾ।